ਹੈਲੋ ਐਵਰੀਵਨ, ਤੁਹਾਡੇ ਸਾਰਿਆਂ ਦਾ ਨਿੱਘਾ ਸਵਾਗਤ ਹੈ Rankers Choice dot com ਦੀ ਨਵੀਂ ਵੀਡੀਓ ਵਿੱਚ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਲੰਗਾ ਮਾਤਰਾਵਾਂ ਬਾਰੇ ਡਿਟੇਲ ਵਿੱਚ ਪੜ੍ਹਾਂਗੇ। ਜਿਵੇਂ ਕਿ ਤੁਸੀਂ ਜਾਣਦੇ ਹੋ, ਸਾਰਾ ਕੰਟੈਂਟ ਅਸੀਂ Rankers Choice dot com ਤੋਂ ਜਾ ਕੇ ਲੈ ਰਹੇ ਹਾਂ। ਅਗਰ ਤੁਸੀਂ ਵੀ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹਨਾ ਚਾਹੁੰਦੇ ਹੋ, Rankers Choice dot com ਤੋਂ ਜਾ ਕੇ ਇਸ ਆਰਟੀਕਲ ਨੂੰ ਡਿਟੇਲ ਵਿੱਚ ਪੜ੍ਹ ਸਕਦੇ ਹੋ। ਸਟਾਰਟ ਕਰਦੇ ਹਾਂ ਇਸ ਵੀਡੀਓ ਨੂੰ ਬਿਨਾਂ ਕਿਸੇ ਦੇਰੀ ਤੋਂ। ਲੰਗਾ ਮਾਤਰਾਵਾਂ ਉਹ ਸ਼ਬਦ ਜਿਸ ਵਿੱਚ ਕਿਸੇ ਵਰਨ ਨੂੰ ਉਚਾਰਨ ਵੇਲੇ ਜਿੰਨਾ ਸਮਾਂ ਲੱਗਦਾ ਹੈ, ਉਸ ਨੂੰ ਮਾਤਰਾ ਕਿਹਾ ਜਾਂਦਾ ਹੈ। ਇਹਨਾਂ ਮਾਤਰਾਵਾਂ ਨੂੰ ਲਿਖਤੀ ਰੂਪ ਵਿੱਚ ਅੰਕਿਤ ਕਰਨ ਲਈ ਛੋਟੇ-ਛੋਟੇ ਚਿੰਨ੍ਹਾਂ ਦੀ ਵਰਤੋਂ ਕੀਤੀ ਜਾਂਦੀ ਹੈ। ਜਿਵੇਂ ਹੈ ਕਿ ਮਾਤਰਾ ਨੂੰ ਪ੍ਰਗਟ ਕਰਨ ਵਾਲੇ ਚਿੰਨ੍ਹਾਂ ਨੂੰ ਹੀ ਲੰਗਾ ਆਖਿਆ ਜਾਂਦਾ ਹੈ। ਸੋ ਕਿਹੜੇ-ਕਿਹੜੇ ਚਿੰਨ੍ਹ ਨੇ? ਮੁਕਤਾ, ਜਿਹਦਾ ਕੋਈ ਸਾਈਨ ਨਹੀਂ ਹੁੰਦਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਹੋੜਾ ਤੇ ਕਨੌੜਾ। ਇਹਨਾਂ ਨੂੰ ਡਿਟੇਲ ਵਿੱਚ ਇੱਕ ਇੱਕ ਕਰਕੇ ਪੜ੍ਹਦੇ ਹਾਂ। ਪਹਿਲਾ ਹੈ ਮੁਕਤਾ, ਜਿਹਦਾ ਕੋਈ ਚਿੰਨ੍ਹ ਨਹੀਂ ਹੁੰਦਾ। ਮੁਕਤਾ ਦਾ ਅਰਥ ਹੈ ਕਿਸੇ ਵਰਨ ਉੱਤੇ ਕੋਈ ਮਾਤਰਾ ਨਹੀਂ ਲੱਗਣੀ। ਇਸ ਨਾਲ ਸਵਰ ਦੀ ਧੁਨੀ ਛੋਟੀ ਹੋ ਜਾਂਦੀ ਹੈ, ਅੱਖਰ ਦੀ ਆਵਾਜ਼ ਛੋਟੀ ਹੋ ਜਾਂਦੀ ਹੈ, ਜਿਵੇਂ ਕਿ ਕੱਕਾ, ਖੱਖਾ, ਗੱਗਾ। ਦੂਸਰਾ ਹੈ ਕੰਨਾ। ਕੰਨਾ ਇਹ ਵੀ ਇੱਕ ਲੰਗਾ ਮਾਤਰਾ ਹੈ ਜੋ ਅੱਖਰ ਦੀ ਧੁਨੀ ਨੂੰ ਲੰਬਾ ਕਰਦਾ ਹੈ ਅਤੇ ਇਹ ਅੱਖਰ ਦੇ ਸੱਜੇ ਪਾਸੇ ਲੱਗਦਾ ਹੈ। ਐਗਜ਼ਾਮਪਲ ਹੈ ਕਾ, ਖਾ, ਗਾ। ਤੀਸਰਾ ਹੈ ਸਿਹਾਰੀ। ਸਿਹਾਰੀ ਇੱਕ ਛੋਟੀ ਧੁਨੀ ਨੂੰ ਦਰਸਾਉਂਦੀ ਹੈ ਅਤੇ ਇਹ ਅੱਖਰ ਦੇ ਖੱਬੇ ਪਾਸੇ ਲੱਗਦੀ ਹੈ। ਉਦਾਹਰਨ ਹੈ ਕੀ, ਖੀ, ਗੀ। ਚੌਥਾ ਹੈ ਬਿਹਾਰੀ। ਬਿਹਾਰੀ ਇੱਕ ਲੰਬੀ ਧੁਨੀ ਨੂੰ ਦਰਸਾਉਂਦੀ ਹੈ ਅਤੇ ਇਹ ਵੀ ਅੱਖਰ ਦੇ ਸੱਜੇ ਪਾਸੇ ਲੱਗਦੀ ਹੈ। ਉਦਾਹਰਨ ਹੈ ਕੀ, ਖੀ, ਗੀ। ਪੰਜਵਾਂ ਔਂਕੜ। ਔਂਕੜ ਇੱਕ ਛੋਟੀ ਧੁਨੀ ਨੂੰ ਦਰਸਾਉਂਦੀ ਹੈ ਅਤੇ ਇਹ ਅੱਖਰ ਦੇ ਹੇਠਾਂ ਲੱਗਦੀ ਹੈ। ਉਦਾਹਰਨ ਹੈ ਕੂ, ਖੂ, ਗੁ। ਛੇਵਾਂ ਹੈ ਦੁਲੈਂਕੜ। ਦੁਲੈਂਕੜ ਇੱਕ ਲੰਬੀ ਧੁਨੀ ਨੂੰ ਦਰਸਾਉਂਦੀ ਹੈ ਅਤੇ ਇਹ ਵੀ ਅੱਖਰ ਦੇ ਹੇਠਾਂ ਹੀ ਲੱਗਦੀ ਹੈ। ਉਦਾਹਰਨ ਹੈ ਕੂ, ਖੂ, ਗੁ। ਸੱਤਵਾਂ ਹੋੜਾ। ਹੋੜਾ ਇਹਨਾਂ ਤੋਂ ਉਲਟ ਇੱਕ ਮਿਸ਼ਰਿਤ ਧੁਨੀ ਨੂੰ ਦਰਸਾਉਂਦਾ ਹੈ ਅਤੇ ਇਹ ਅੱਖਰ ਦੇ ਉੱਪਰ ਲੱਗਦਾ ਹੈ। ਕੋ, ਖੋ, ਗੋ। ਅੱਠਵਾਂ ਅਤੇ ਲਾਸਟ ਕਨੌੜਾ। ਕਨੌੜਾ ਇੱਕ ਮਿਸ਼ਰਿਤ ਲੰਬੀ ਧੁਨੀ ਨੂੰ ਦਰਸਾਉਂਦਾ ਹੈ ਅਤੇ ਇਹ ਵੀ ਅੱਖਰ ਦੇ ਉੱਪਰ ਹੀ ਲੱਗਦਾ ਹੈ। ਕੋ, ਖੋ, ਗੋ। ਹੁਣ ਤੁਹਾਨੂੰ ਇਹਨਾਂ ਧੁਨੀਆਂ ਤੋਂ ਪਤਾ ਚੱਲਦਾ ਹੋਏਗਾ ਕਿ ਅਸੀਂ ਕਿਹੜੀ ਲੰਗਾਖਰ ਨੂੰ ਕਿਸ ਟਾਈਮ 'ਤੇ ਵਰਤਣਾ ਹੈ। ਜਿਵੇਂ ਕਿ ਸਿਹਾਰੀ ਇੱਕ ਛੋਟੀ ਧੁਨੀ ਹੈ, ਸੋ ਇਹ ਕੀ ਸਿਰਫ ਅਸੀਂ ਛੋਟੀ ਧੁਨੀ ਨਾਲ ਹੀ ਯੂਜ਼ ਕਰਾਂਗੇ, ਉਹ ਹਮੇਸ਼ਾ ਖੱਬੇ ਪਾਸੇ ਤੋਂ ਲੱਗੇਗੀ। ਲੇਕਿਨ ਉਸੇ ਤਰ੍ਹਾਂ ਬਿਹਾਰੀ ਜਦੋਂ ਅਸੀਂ ਲੰਬੀ ਧੁਨੀ ਦੀ ਵਰਤੋਂ ਕਰਾਂਗੇ ਉਦੋਂ ਹੀ ਇਸ ਨੂੰ ਯੂਜ਼ ਕਰਾਂਗੇ, ਜਿਵੇਂ ਕਿ ਕੀ, ਖੀ, ਗੀ। ਸੋ ਇਹਦੇ ਰਿਲੇਟਡ ਕਾਫੀ ਕੁਐਸਚਨ ਸਾਨੂੰ ਐਗਜ਼ਾਮ ਦੇ ਵਿੱਚ ਪੁੱਛੇ ਜਾਂਦੇ ਹੈ। ਇਹਨਾਂ ਦਾ ਗਿਆਨ ਪ੍ਰੋਪਰਲੀ ਹੋਣਾ ਚਾਹੀਦਾ, ਇਸੇ ਨਾਲ ਤੁਹਾਨੂੰ ਅਗਲੇ ਗ੍ਰਾਮਰ ਰੂਲ ਸਮਝਣ ਵਿੱਚ ਆਸਾਨੀ ਹੋਵੇਗੀ। ਤੋ ਇਸ ਵੀਡੀਓ ਵਿੱਚ ਇੰਨਾ ਹੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ ਹੈ ਤਾਂ ਪਲੀਜ਼ ਵੀਡੀਓ ਨੂੰ ਲਾਈਕ ਕਰਿਓ, ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਚੈਨਲ ਨੂੰ ਸਬਸਕ੍ਰਾਈਬ ਕਰੋ, ਦੋਸਤਾਂ ਨਾਲ ਸ਼ੇਅਰ ਕਰੋ। ਤੁਹਾਨੂੰ ਮਿਲਦੇ ਹਾਂ ਅਸੀਂ ਅਗਲੀ ਵੀਡੀਓ ਵਿੱਚ।